ਸਤਿ ਸ਼੍ਰੀ ਅਕਾਲ ਜੀ। ਆਓ ਫੇਰ ਕਰਦੇ ਹਾਂ ਗਣਿਤ ਦੀਆਂ ਗੱਲਾਂ। ਇਹ ਮੈਥਮੈਟਿਕਸ ਬੜਾ ਹੀ ਇੰਟਰਸਟਿੰਗ ਸਬਜੈਕਟ ਹੈ, ਹੈ ਨਾ? ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਦੇਖਿਆ ਸੀਗਾ ਕਿ ਅਸੀਂ ਜੋੜਦੇ ਸੀ ਕੁਝ ਨੰਬਰਾਂ ਨੂੰ। ਅਸੀਂ ਕੀ ਕੀਤਾ ਸੀਗਾ? 1 ਤੋਂ ਲੈ ਕੇ 10 ਤੱਕ ਇਹਨਾਂ ਨੂੰ ਜੋੜਿਆ, ਫਿਰ 1 ਤੋਂ ਲੈ ਕੇ 100 ਤੱਕ ਨੂੰ ਜੋੜਿਆ, ਤੇ ਫਿਰ 1 ਤੋਂ ਲੈ ਕੇ 1000 ਤੱਕ ਨੂੰ ਜੋੜਿਆ, ਫਿਰ 1 ਤੋਂ ਲੈ ਕੇ 10,000 ਦਾ ਤੁਹਾਡੇ ਤੋਂ ਜਵਾਬ ਪੁੱਛਿਆ ਸੀਗਾ। ਬਹੁਤ ਸਾਰੇ ਸਾਥੀਆਂ ਨੇ ਬਿਲਕੁਲ ਸਹੀ ਜਵਾਬ ਦਿੱਤਾ। ਤਾਂ ਮਤਲਬ ਇਹ ਹੈ ਵੀ ਜਦੋਂ ਅਸੀਂ ਤਰੀਕਾ ਸਿੱਖ ਜਾਂਦੇ ਹਾਂ ਨਾ, ਤਾਂ ਫਿਰ ਸਾਰਾ ਕੁਝ ਬੜਾ ਸਹਿਜੇ ਹੀ ਹੋਣ ਲੱਗ ਜਾਂਦਾ ਹੈ, ਆਸਾਨ ਹੋ ਜਾਂਦਾ। ਤਾਂ ਦੇਖੋ, 1 ਤੋਂ ਲੈ ਕੇ 10 ਤੱਕ ਦਾ ਜੋੜ ਕਰਨ ਦੇ ਲਈ ਤੁਹਾਨੂੰ ਫਾਰਮੂਲਾ ਦੱਸਿਆ ਸੀਗਾ ਵੀ ਇਹਦਾ ਅੱਧ ਕਰ ਲਓ। ਅੱਧ ਕਿੱਥੇ ਆਊਗਾ? 5 ਤੇ ਆਊਗਾ। ਜਦੋਂ ਅੱਧ 5 ਤੇ ਆਉਂਦਾ ਤਾਂ ਇੱਕ ਪੰਜਾ ਹੋਰ ਲਾ ਦੇਣਾ। ਇਹਦਾ ਅੱਧ ਕਿੰਨਾ ਆਉਂਦਾ? 50, ਤੇ ਇੱਕ 50 ਹੋਰ ਲਾ ਦਿਓ। ਇਹਦਾ ਅੱਧ ਕਿੰਨਾ ਆਉਂਦਾ? 500, ਤਾਂ ਇੱਕ ਵਾਰੀ 500 ਹੋਰ ਲਗਾ ਦਿਓ। ਤੇ ਤੁਸੀਂ ਬਿਲਕੁਲ ਸਹੀ ਜਵਾਬ ਦਿੱਤਾ ਸੀਗਾ ਕਿ ਇਹਦਾ ਅੱਧ 5000 ਆਉਂਦਾ ਤੇ ਇੱਕ 5000 ਹੋਰ ਨਾਲ ਲਾ ਦਈਏ ਤਾਂ ਇਹ ਸਾਡੇ ਕੋਲੇ ਇਸ ਦਾ ਜਵਾਬ, ਮਤਲਬ 1 ਤੋਂ ਲੈ ਕੇ ਜੇ 10,000 ਤੱਕ ਜੋੜਦੇ ਹਾਂ ਤਾਂ ਇੰਨਾ ਬਣੂਗਾ। ਮਤਲਬ ਕਹਿਣ ਦਾ ਮਤਲਬ ਕੀ ਸੀ? 1 ਚ 2 ਜੋੜੋ 3, 3 ਚ 3 ਜੋੜੋ 6, 6 ਚ 4 ਜੋੜੋ 10, 5 15, 6 21, 7 28, 8 36, 9 45, ਜਮਾ 10 55। 1 ਤੋਂ ਲੈ ਕੇ 10 ਤੱਕ ਜੋੜੇ, 55 ਆ ਗਿਆ। ਦੇਖੋ, ਹਾਂ, 55 ਬਣ ਗਿਆ ਨਾ। ਤੋ ਇਸ ਤਰੀਕੇ ਦੇ ਨਾਲ ਉਸ ਤੋਂ ਬਾਅਦ ਆਪਾਂ ਨੇ ਅਗਲਾ ਸਟੈਪ ਕੀਤਾ ਸੀਗਾ ਕਿ ਅਸੀਂ ਟਾਂਕ ਸੰਖਿਆਵਾਂ, ਜਿਨ੍ਹਾਂ ਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਔਡ numbers ਕਹਿੰਦੇ ਆ। ਕੀ ਕਹਿੰਦੇ ਆ? Odd numbers। ਹੁਣ ਔਡ numbers ਕਿਹੜੇ-ਕਿਹੜੇ ਆ? ਸਾਨੂੰ ਪਤਾ ਹੈ, ਜਿਹੜੇ 2 ਤੇ ਨਹੀਂ ਵੰਡੇ ਜਾ ਸਕਦੇ। 1, 3, 5, ਫਿਰ ਉਸ ਤੋਂ ਅਗਲਾ ਕਿਹੜਾ ਆ ਜਾਂਦਾ ਸੀ ਸਾਡੇ ਕੋਲੇ? 7, ਫਿਰ ਉਸ ਤੋਂ ਅਗਲਾ 1, 3, 5, 7, 9, ਇਸ ਤਰ੍ਹਾਂ ਆ ਜਾਂਦੇ ਸੀ। ਤੇ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਜਿੰਨਾ ਮਰਜ਼ੀ ਨੰਬਰ ਪਰ ਹੋਣੇ ਲਗਾਤਾਰ ਚਾਹੀਦੇ, ਵੀ ਪਹਿਲੇ ਇੰਨੀਆਂ ਔਡ ਨੰਬਰ ਦਾ ਸਮ ਕਿੰਨਾ ਆਊਗਾ। ਪਹਿਲੇ ਦੋ ਔਡ ਨੰਬਰ ਦਾ ਸਮ ਕਿੰਨਾ ਬਣ ਗਿਆ? 4। ਅਗਲਿਆਂ ਦਾ ਕਿੰਨਾ ਬਣ ਗਿਆ? 9। ਅਗਲਿਆਂ ਦਾ ਕਿੰਨਾ ਬਣ ਗਿਆ ਸਾਡੇ ਕੋਲ? 16। ਤੇ ਇਹਦਾ ਟ੍ਰਿਕ ਕੀ ਸੀਗਾ ਸਾਡੇ ਕੋਲ? 2 ਦਾ ਸਕੁਏਅਰ, 3 ਹੈ ਤਾਂ 3 ਦਾ ਸਕੁਏਅਰ, ਇਹ 4 ਹੈ ਤਾਂ 4 ਦਾ ਸਕੁਏਅਰ ਜਵਾਬ ਆਊਗਾ। ਜੇ ਇਹ 1, 2, 3, 4, 5 ਹੈ ਤਾਂ 5 ਦਾ ਸਕੁਏਅਰ, 5 ਦਾ ਸਕੁਏਅਰ, ਇਹਦਾ ਮਤਲਬ ਇਹਦਾ ਟੋਟਲ ਕਿੰਨਾ ਆਊਗਾ? 5 5 25। ਤਾਂ ਹੁਣ ਇੱਕ ਹੋਰ ਆਪਾਂ ਦੇਖ ਲਈਏ, 1, 3, 5, 7, 9, 11, 13, ਕਿੰਨੀਆਂ ਹੋ ਗਈਆਂ? 1, 2, 3, 4, 5, 6, 7, ਸੱਤ ਸੰਖਿਆਵਾਂ ਹੋ ਗਈਆਂ। ਤਾਂ ਅਸੀਂ ਕੀ ਕਰਨਾ? 7 ਦਾ ਵਰਗ, 7 ਦਾ ਵਰਗ 49। ਤਾਂ ਇਹਨਾਂ ਦਾ ਜੋੜ ਕਿੰਨਾ ਬਣੂਗਾ? 49 ਬਣੂਗਾ। ਤਾਂ ਦੇਖੋ, 1 ਤੇ 3, 4 ਤੇ 5, 9 ਤੇ 7, 16 ਤੇ 9, 25 ਤੇ 11, 36 ਤੇ 13, 49 ਬਣ ਗਿਆ ਨਾ? ਤੋ ਇਸੇ ਤਰੀਕੇ ਦੇ ਨਾਲ ਹੁਣ ਅੱਜ ਆਪਾਂ ਜਿਹੜਾ ਟੌਪਿਕ ਕਰ ਰਹੇ ਹਾਂ, ਉਹ ਕਰ ਰਹੇ ਹਾਂ ਅਸੀਂ ਕਿ ਜਿਸਤ ਸੰਖਿਆਵਾਂ, even numbers. ਤਾਂ ਹੁਣ ਉਹ ਜਿਹੜੇ even numbers ਹੈ, ਉਹਨਾਂ ਨੂੰ ਅਸੀਂ ਕਿਵੇਂ ਜੋੜੀਏ? ਹਾਂ, ਦੇਖੋ, ਚੀਜ਼ਾਂ ਨੂੰ ਯਾਦ ਤਾਂ ਰੱਖਣਾ ਪੈਂਦਾ ਹੀ ਹੈ ਸਾਨੂੰ। ਤਾਂ ਹੁਣ ਉਹਨਾਂ ਨੂੰ ਯਾਦ ਰੱਖਣ ਦੇ ਲਈ ਕੀ ਹੈ ਵੀ ਸਾਡੇ ਕੋਲ ਦੋ even ਨੰਬਰ ਹੈ, ਫਿਰ ਇੱਕ ਨੰਬਰ ਆ ਗਿਆ 4, ਫਿਰ ਸਾਡੇ ਕੋਲ 2 4 6, ਫਿਰ ਆ ਗਿਆ 2 4 6 8, ਫਿਰ ਆ ਗਿਆ 2 4 6 8 ਤੇ 10। ਹੁਣ ਦੇਖੋ, ਜੇ ਅਸੀਂ 2 ਤੇ 4 ਨੂੰ ਜੋੜਦੇ ਹਾਂ ਤਾਂ ਜੋੜ ਸਾਡੇ ਕੋਲ ਕਿੰਨਾ ਆਉਂਦਾ? 6। ਜੇ ਇਹਨਾਂ ਨੂੰ ਜੋੜਦੇ ਹਾਂ ਤਾਂ ਕਿੰਨਾ ਆਉਂਦਾ? 4 ਤੇ 2 6 ਤੇ 6 12, ਫਿਰ 12 ਤੇ 8 20। ਤਾਂ ਹੁਣ ਤੁਸੀਂ ਦੇਖੋ ਵੀ ਇਹਦੇ 'ਚ ਕਿਹੜਾ ਪੈਟਰਨ ਅਡਾਪਟ ਹੋ ਗਿਆ। ਜਿਵੇਂ 1 3 5 7 9 ਵਾਲੇ 'ਚ ਜਿੰਨੇ ਸਾਡੇ ਕੋਲ ਡਿਜਿਟਸ ਹੈ, ਜਿਨ੍ਹਾਂ ਨੂੰ ਅਸੀਂ ਜੋੜ ਰਹੇ ਹਾਂ, ਉਹਨਾਂ ਦਾ ਸਕੁਏਅਰ ਕਰਨ ਤੇ ਆਂਦਾ ਸੀ। ਤਾਂ ਹੁਣ ਇਸ ਦੇ ਵਿੱਚ ਕਿੰਨਾ ਆਊਗਾ? 2 ਜਮਾ 4 6 ਆ ਗਿਆ ਨਾ, ਤਾਂ ਕਿੰਨੇ ਹੋ ਗਏ? 1 2। ਜਿੰਨੇ ਡਿਜਿਟ ਹੈ ਉਸ ਨੂੰ ਇੱਕ ਨੰਬਰ ਵਧਾ ਦਿਓ। ਤਾਂ ਦੋ ਡਿਜਿਟ, ਦੋ ਆਪਾਂ even ਨੰਬਰ ਦਾ ਜੋੜ ਕਰ ਰਹੇ ਹਾਂ ਨਾ, ਤਾਂ 2 ਦਾ ਮਤਲਬ ਇੱਕ ਉਸ ਤੋਂ ਨੈਕਸਟ ਲੈ ਲਓ। 2 ਦੇ ਨਾਲ ਕਿਹੜਾ ਆਊਗਾ? 3, 2 ਤੀਏ 6। ਤਾਂ ਦੇਖੋ, ਮੈਚ ਕਰ ਗਿਆ। ਨਹੀਂ, ਇੱਕ ਹੋਰ ਐਗਜ਼ਾਮਪਲ ਦੇਖੋ। ਇਹ ਕਿੰਨੇ? 1 2 3। ਤਾਂ ਤੁਸੀਂ ਇਹ 3 ਲਿਖ ਲੈਣਾ ਹੈ, ਇਸ ਤੋਂ ਅਗਲੇ ਨੰਬਰ ਨਾਲ ਇਹਨੂੰ ਗੁਣਾ ਕਰ ਦੇਣਾ ਹੈ, 4 ਤੀਏ, ਜਵਾਬ ਆ ਗਿਆ। ਹੁਣ 1 2 3 4, 4 ਲਿਖ ਲਓ, 4 ਨੂੰ ਅਗਲੇ ਨੰਬਰ ਨਾਲ ਗੁਣਾ ਕਰੋ, 4 5 20, ਜਵਾਬ ਆ ਗਿਆ। ਹੁਣ ਤੁਸੀਂ ਦੇਖੋ, 1 2 3 4 5, ਇਹਨਾਂ ਦਾ ਜੋੜ ਸਾਰਿਆਂ ਦਾ, ਤੁਸੀਂ ਤਾਂ ਜੋੜ ਲਾਉਂਗੇ ਨਾ, ਤੇ ਮੈਥਮੈਟਿਕਸ ਕੀ ਸਿਖਾ ਰਿਹਾ ਸਾਨੂੰ? 5, 5 ਦੇ ਨਾਲ ਆਪਾਂ ਗੁਣਾ ਕਰੀਏ ਅਗਲੇ ਨੰਬਰ ਦੀ, 5 ਗੁਣਾ 6 ਕਿੰਨਾ ਬਣ ਗਿਆ? 30। ਤਾਂ ਆਹ ਦੇਖੋ, 2 ਜਮਾ 4 6 ਤੇ 6 12 ਤੇ 8 20 ਤੇ 10 30। ਆਇਆ ਨਾ ਮਜ਼ਾ? ਤੋ ਇਸ ਤਰੀਕੇ ਦੇ ਨਾਲ ਜਿਹੜਾ ਮੈਥਮੈਟਿਕਸ ਹੈ ਨਾ, ਇੱਕ ਪੈਟਰਨਸ ਹੈ, ਇੱਕ ਪੈਟਰਨਸ ਦੀ ਸਟੱਡੀ ਹੈ ਵੀ ਕਿਸ ਤਰ੍ਹਾਂ ਦੇ ਨਾਲ ਆਪਾਂ ਇਹਨਾਂ ਪੈਟਰਨਸ ਨੂੰ ਵਾਚ ਆਊਟ ਕਰੀਏ, ਆਬਜ਼ਰਵ ਕਰੀਏ। ਆਬਜ਼ਰਵੇਸ਼ਨ ਲਵਾਂਗੇ ਤਾਂ ਅਸੀਂ ਕਿਤੇ ਦੇ ਕਿਤੇ ਪਹੁੰਚ ਜਾਵਾਂਗੇ। ਤੇ ਅੱਜ ਤੁਸੀਂ ਸਿੱਖਿਆ 1 ਤੋਂ ਲੈ ਕੇ 10 ਤੱਕ ਨੂੰ ਕਿਵੇਂ ਜੋੜਨਾ ਹੈ। ਤੇ ਜੇ ਕਹੋ ਤਾਂ ਇੱਕ ਵਾਰੀ ਫੇਰ ਰਿਵਾਈਜ਼ ਕਰਾ ਦਿੰਨਾ। ਲਓ ਦੇਖੋ, ਹੁਣ ਸਾਡੇ ਕੋਲ ਤਿੰਨ ਮੈਥਡ ਸਿੱਖੇ ਅਸੀਂ ਅੱਜ। ਪਹਿਲਾ ਮੈਥਡ ਸੀਗਾ 1 ਤੋਂ ਲੈ ਕੇ 10 ਤੱਕ ਨੂੰ ਜੋੜਨਾ, 1 ਤੋਂ ਲੈ ਕੇ 100 ਤੱਕ ਨੂੰ ਜੋੜਨਾ। ਫਿਰ ਦੂਜਾ ਮੈਥਡ ਸੀਗਾ 1 3 1 3 5 ਨੂੰ ਜੋੜਨਾ। ਫਿਰ ਤੀਸਰਾ ਮੈਥਡ ਸੀਗਾ 2 4 2 4 6 ਨੂੰ ਜੋੜਨਾ। ਇਹ ਅੱਜ ਆਪਾਂ ਨੇ ਤਿੰਨ ਮੈਥਡ ਸਿੱਖੇ ਆ। ਤਾਂ ਹੁਣ ਇਸ ਦੇ ਵਿੱਚ ਜਦੋਂ 1 ਤੋਂ ਲੈ ਕੇ 10 ਤੱਕ ਨੂੰ ਜੋੜਨਾ ਹੈ ਤਾਂ ਅਸੀਂ ਕੀ ਕਰਦੇ ਸੀਗੇ? ਵਿਚਲਾ ਅੰਕ ਲਿਖਣਾ ਹੈ। 1 ਤੋਂ ਲੈ ਕੇ 10 ਤੱਕ ਦਾ ਮਿਡ ਕਿੰਨਾ ਬਣਿਆ? 5। ਇੱਕ 5 ਹੋਰ ਲਾ ਦੋ, ਆਨਸਰ ਆ ਗਿਆ। ਹੁਣ 1 ਤੋਂ ਲੈ ਕੇ 100 ਤੱਕ ਨੂੰ ਜੋੜਨਾ ਹੈ, ਮਿਡਵੇ 50, 50 ਹੋਰ ਲਗਾ ਦਿਓ। ਲਓ ਜੀ, ਆਨਸਰ। I hope so ਕਿ ਤੁਹਾਨੂੰ ਸਾਰਾ ਕਲੀਅਰ ਸਮਝ ਆ ਰਿਹਾ ਹੋਊਗਾ। ਹੁਣ 1 3 5, 1 ਤੇ 3 4, 1 ਜਮਾ 3 ਜਮਾ 5 9। ਲੇਕਿਨ ਇਹ ਕੀ ਹੈ? ਜਿੰਨੀਆਂ ਸੰਖਿਆਵਾਂ, ਦੋ ਸੰਖਿਆਵਾਂ, 1 ਤੇ 1 2, 2 ਦਾ ਸਕੁਏਅਰ 4, 1 2 3, 3 ਦਾ ਸਕੁਏਅਰ 9। ਹੁਣ ਤੀਸਰਾ ਮੈਥਡ ਸੀ ਜਿਹੜਾ ਸਾਡੇ ਕੋਲ, ਤੀਸਰੇ ਮੈਥਡ 'ਚ ਅਸੀਂ ਕੀ ਕਰ ਰਹੇ ਹਾਂ? 1, 2, ਇਹਦਾ ਨੈਕਸਟ ਨੰਬਰ ਨਾਲ ਗੁਣਾ ਕਰਨਾ। ਦੇਖੋ, 2 ਜਮਾ 4 6 ਆ ਗਿਆ ਨਾ। ਹੁਣ 2 ਜਮਾ 4 ਜਮਾ 6, ਹੁਣ ਇਸ ਨੂੰ ਕੀ ਕਰੋ? 1, 2, 3, ਇਹ 3 ਹੋ ਗਈਆਂ, ਤਾਂ 3 ਨੂੰ ਇਸ ਦੇ ਅਗਲੇ ਨੰਬਰ ਨਾਲ ਗੁਣਾ ਕਰੋ। 3 ਚੌਕੇ 12, ਤਾਂ ਇਹਦਾ ਜੋੜ 12 ਆਊਗਾ। 4 ਤੇ 2 6 ਤੇ 6 12। I hope so ਕਿ ਤੁਹਾਨੂੰ ਇਹ ਸਾਰਾ ਮੈਥਡ ਕਲੀਅਰ ਹੋ ਗਿਆ ਹੋਊਗਾ। ਆਪਾਂ ਸਾਰਿਆਂ ਨੇ ਇੰਜੋਏ ਕੀਤਾ, ਠੀਕ ਹੈ? ਤੇ ਆਓ ਫਿਰ ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।